ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਮੈਂ ਅੱਜ ਗੱਲ ਕਰਨੀ ਚਾਹੁੰਦਾ ਵੀ ਲੋਕ ਕਈ ਕਿਉਂ ਚਾਹੁੰਦੇ ਪਏ ਧੀਆਂ ਨਾ ਜੰਮਣ। ਕੋਈ ਇਹਨਾਂ ਵਿਚਾਰੀਆਂ ਦਾ ਦਾਜ ਦਾ ਦੁੱਖ ਨਹੀਂ ਹੈਗਾ, ਕੋਈ ਇਹਨਾਂ ਵਿਚਾਰੀਆਂ ਦਾ ਖਾਣ ਦਾ ਦੁੱਖ ਨਹੀਂ ਹੈਗਾ। ਜਿੰਨਾ ਇਹ ਖਾਂਦੀਆਂ, ਉਹ ਤੋਂ ਵੱਧ ਕੰਮ ਕਰ ਦਿੰਦੀਆਂ। ਪਰ ਕਿਉਂ ਸੋਚਦੇ ਆ, ਇਹਦਾ ਜਵਾਬ ਦੇਣ ਲੱਗਿਆ ਤੁਹਾਨੂੰ। ਮੈਂ ਇੱਕ ਫਿਲਮੀ ਤਰੀਕੇ ਨਾਲ ਦੱਸਾਂਗਾ ਇਹਦੇ ਬਾਰੇ, ਕਿਉਂਕਿ ਜੇ ਮੈਂ ਸਿੱਧੀ ਸਿੱਧੀ ਗੱਲ ਕਰਾਂ, ਤੁਹਾਨੂੰ ਸਮਝ ਨਹੀਂ ਆਉਣੀ। ਮਸਾਲਾ ਸਾਰੇ ਲੱਗਾ ਹੋਇਆ ਚਾਹੁੰਦੇ ਆ ਤੇ ਲੋਕ ਲਾਉਂਦੇ ਵੀ ਆ, ਸੋਸ਼ਲ ਮੀਡੀਆ ਤੇ ਹੱਦੋਂ ਵੱਧ ਲਾਉਂਦੇ ਆ, ਝੂਠ ਬੋਲਦੇ ਆ। ਪਰ ਮੈਂ ਉਹ ਤਾਂ ਨਹੀਂ ਕਰਦਾ, ਮੈਂ ਜੋ ਜਾਇਜ਼ ਗੱਲ ਆ ਉਹ ਕਰਦਾ। ਇੱਕ ਕੁੜੀ ਪੈਦਾ ਹੁੰਦੀ ਆ ਘਰ 'ਚ, ਬਾਪ ਉਹਨੂੰ ਬੜੇ ਸ਼ੌਂਕ ਨਾਲ, ਪਿਆਰ ਨਾਲ ਪਾਲਦਾ ਹੈ, ਗਾਉਣਾ ਸਿਖਾਉਂਦਾ ਹੈ, ਸਭ ਕੁਝ ਕਰਦਾ ਹੈ। ਤੇ ਇੱਕ ਦਿਨ ਉਹ ਕੁੜੀ ਬੜੀ ਹੁੰਦੀ ਹੈ, ਥੋੜ੍ਹਾ ਜਿਹਾ ਕਮਾਉਣ ਲੱਗਦੀ ਹੈ, ਕੰਮ ਕਰਨ ਲੱਗਦੀ, ਤਾਂ ਉਹਨੂੰ ਲੱਗਦਾ ਵੀ ਮੈਂ ਤਾਂ ਬਹੁਤ ਸਿਆਣੀ ਹੋ ਗਈ ਹਾਂ। ਉਹ ਕਿਸੇ ਦੇ ਨਾਲ ਭੱਜ ਕੇ ਵਿਆਹ ਕਰਾ ਲੈਂਦੀ ਆ। ਉਹ ਭੱਜ ਕੇ ਵਿਆਹ ਕਰਾਉਣ ਲੱਗਿਆਂ ਇਹ ਨਹੀਂ ਸੋਚਦੀ ਵੀ ਮੇਰੇ ਨਾਲ ਦੇ ਜੰਮੇ ਹੋਏ ਦਾ ਤਾਂ ਪਿਓ ਦਾ ਕੀ ਹਾਲ ਹੋਊਗਾ, ਲੋਕ ਉਹਨੂੰ ਕੀ ਕਹਿਣਗੇ। ਲੋਕ ਤਾਅਨਾ ਮਾਰਨ ਲੱਗੇ ਮਿੰਟ ਲਾਉਂਦੇ ਆ, 1 ਮਿੰਟ ਤੋਂ ਵੱਧ ਨਹੀਂ ਲਾਉਂਦੇ ਉਹ, ਉਹ ਮਿੰਟ ਹੀ ਮਾਰਦੇ ਆ। ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ। ਨਾਲ ਦੇ ਜੰਮੇ ਕਿੱਥੇ ਸਮਝਦੇ, ਨਾਲ ਦੇ ਸਕੇ ਕਿੱਥੋਂ ਹੋਏ ਫਿਰ, ਹਨਾ? ਤੇ ਉਹ ਲੋਕਾਂ ਦੇ ਤਾਅਨੇ ਸਹਿੰਦਾ ਆ, ਸਭ ਕੁਝ ਕਰਦਾ ਆ, ਐਡਜਸਟ ਕਰਦਾ ਹੈ, ਸੋਚਦਾ ਕਿ ਚਲੋ ਕੋਈ ਗੱਲ ਨਹੀਂ, ਜੋ ਹੋਇਆ ਠੀਕ ਹੋਇਆ। ਉਹ ਫਿਰ ਸਹਿਮਤੀ ਨਾਲ ਚੱਲ ਪੈਂਦਾ ਸਿਸਟਮ, ਜਾਂ ਤਾਂ ਪੈਸਿਆਂ ਕਰਕੇ ਲਾ ਲਓ ਜਾਂ ਕਿਸੇ ਵੀ ਗੱਲ ਕਰਕੇ, ਸਾਰਾ ਸਿਸਟਮ ਸਹੀ ਕਰਕੇ ਉਹ ਚਲਾਉਣ ਲੱਗਦੇ। ਤੇ ਇੰਨੇ ਚਿਰ ਨੂੰ ਕੁੜੀ ਉਹਨੂੰ ਵੀ ਛੱਡਦੀ ਹੈ ਤੇ ਕਿਸੇ ਹੋਰ ਨਾਲ ਵਿਆਹ ਕਰ ਲੈਂਦੀ ਤੇ ਉਹਨਾਂ ਤੋਂ ਵੀ ਬਾਗੀ ਹੋ ਜਾਂਦੀ ਹੈ, ਪਤੀ ਤੋਂ ਵੀ ਤੇ ਆਪਣੇ ਪਿਓ ਤੋਂ ਵੀ। ਬੰਦਾ ਐਡਜਸਟ ਹਲੇ ਇੱਥੇ ਤੱਕ ਕਰਨ ਹੀ ਲੱਗਾ ਹੁੰਦਾ, ਭਰਾ ਜਾਂ ਪਿਓ, ਕਿ ਚਲੋ ਐਡਜਸਟ ਕਰ ਲੈਂਦੇ, ਜਾਨੂੰ ਆਹ ਦੂਜਾ ਸਟੈਪ ਉਹ ਲੈ ਲੈਂਦੀ ਆ। ਉਹ ਬੰਦੇ ਨਾਲ ਕਰਕੇ ਵਿਆਹ ਤੇ ਦੂਜੇ ਜਿਹੜਾ ਪਤੀ ਆ ਉਹਨੂੰ ਵੀ ਮਾੜਾ ਕਹਿਣ ਲੱਗ ਪੈਂਦੀ ਆ। ਔਰ ਸਕਰੀਨ ਤੇ ਇੰਨੀ ਸਾਊ, ਇੰਨੀ ਚੰਗੀ ਬਣਦੀ ਹੈ ਕਿ ਆਪਾਂ ਨੂੰ ਲੱਗਦਾ ਵਾਹ ਜੀ ਵਾਹ, ਇਹ ਬਹੁਤ ਸਹੀ ਹੈ। ਔਰ ਦੋ ਜਿਹੜੀਆਂ ਗਲਤੀਆਂ ਕਰਕੇ ਉਹ ਆਪਾਂ ਥੋੜ੍ਹੇ ਦਿਨ ਹੀ ਯਾਦ ਰੱਖਦੇ ਹਾਂ ਉਹਦੀਆਂ ਦੋ ਤਿੰਨ ਗਲਤੀਆਂ, ਉਹ ਦੋ ਜਿਹੜੀਆਂ ਗਲਤੀਆਂ ਪਹਿਲਾਂ ਕਰਕੇ ਆਈ ਆ। ਉਹਦਾ ਅਗਲਾ ਗਾਣਾ ਆਉਂਦਾ, "ਮੈਂ ਤੇਰੇ ਪੈਰ ਕੀ ਜੁੱਤੀ ਨਹੀਂ।" ਹਾਂ, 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 ਇਹ ਤਾਂ ਸੀ ਜੀ, ਇਹ ਉਹ ਸਹੀ ਕਹਿੰਦੀ ਆ, ਇਹ ਆਪਣੇ ਘਰ ਵਾਲਾ ਇਹਦਾ ਗਲਤ ਸੀ ਤਾਂ ਇਹ ਗਾਣਾ। ਉਹ ਗਾਣਾ ਕਿਸੇ ਨੇ ਸੋਚਿਆ, ਕਿਸੇ ਨੇ ਜਿਹੜਾ ਪੈਸੇ ਕਮਾਉਣ ਲਈ, ਗੇਮ ਖੇਡਣ ਲਈ ਸੋਚਦਾ, ਉਹਨੇ ਸੋਚਿਆ। ਪ੍ਰੋਡਕਸ਼ਨ ਹਾਊਸਾਂ ਨੇ, ਉਹਨਾਂ ਨੇ ਪਹੁੰਚ ਉਹਦੇ ਤੱਕ ਕੀਤੀ, ਜਿਹੜੇ ਉਹਦੇ ਪਿਓ ਦੇ ਹੁੰਦਿਆਂ, ਜਦੋਂ ਪਿਓ ਨੂੰ ਲੱਗਦਾ ਸੀ ਵੀ ਇਹ ਬੰਦੇ ਗਲਤ ਨੇ ਜਾਂ ਉਹਨਾਂ ਨਾਲ ਕੰਮ ਨਹੀਂ ਹੁੰਦੇ ਸੀ, ਤਾਂ ਉਹ ਪਹੁੰਚ ਕਰਕੇ ਤੇ ਉਹਨੂੰ ਕੈਸ਼ ਕਰਨਾ ਸ਼ੁਰੂ ਕਰ ਦਿੰਦੇ ਤੇ ਅਸੀਂ ਆਮ ਪਬਲਿਕ ਜਿਹੜੀ ਉੱਲੂ ਬਣ ਜਾਂਦੇ, ਬੁੱਧੂ ਬਣ ਜਾਂਦੇ। ਕਹਿਣ ਦਾ ਭਾਵ ਅਸੀਂ ਸੋਚਦੇ ਆਂ ਵੀ ਬਾਈ ਉਹ ਚਲੋ ਜੀ, ਜਦੋਂ ਅਸੀਂ ਇਹਦਾ ਗਾਣਾ ਹਿੱਟ ਕਰਦੇ ਆਂ, ਅਸੀਂ ਸੋਚਦੇ ਸਾਡੇ ਤੇ ਕੋਈ ਅਸਰ ਨਹੀਂ ਇਹਦਾ, ਪਰ ਸਾਡੇ ਤੇ ਅਸਰ ਪੈਂਦਾ ਹੈ। ਜਦੋਂ ਇਹ ਚੀਜ਼ਾਂ ਨੂੰ ਬੱਚੇ ਸੁਣਦੇ ਆ, ਸਾਡੀਆਂ ਕੁੜੀਆਂ ਸੁਣਦੀਆਂ, ਉਹ ਕਹਿੰਦੀਆਂ ਥਾਂ ਥਾਂ ਮੂੰਹ ਮਾਰ ਕੇ, ਥਾਂ ਥਾਂ ਰਿਸ਼ਤੇ ਬਣਾ ਕੇ ਇਹ ਵਧੀਆ ਐਸ਼ ਦੀ ਜ਼ਿੰਦਗੀ ਕਰਦੀ ਆ। ਏਦਾਂ ਹੀ ਹੋਰ ਘਰੋਂ ਕੁੜੀਆਂ ਬਾਗੀ ਹੁੰਦੀਆਂ। ਇਹ ਸਮਝਣ ਵਾਲੀ ਗੱਲ ਹੈ। ਜੇ ਨਹੀਂ ਹੁੰਦੀਆਂ, ਇਹ ਸੋਚ ਲਓ, ਜਿਹੜੇ ਕਹਿੰਦੇ ਨਾ ਫਿਲਮਾਂ ਦਾ, ਗਾਣਿਆਂ ਦਾ ਅਸਰ ਨਹੀਂ ਪੈਂਦਾ, ਇਹਨਾਂ ਲੋਕਾਂ ਦਾ ਅਸਰ ਨਹੀਂ ਪੈਂਦਾ, 100% ਪੈਂਦਾ। ਇਹ ਤੁਹਾਨੂੰ ਤਰਤੀਬ ਦੇ ਨਾਲ ਮੈਂ ਦੱਸ ਰਿਹਾ। ਹੋਰ ਕੁੜੀਆਂ ਦੇਖਦੀਆਂ ਕਿ ਹਾਂ ਜੀ, ਉਹ ਉਹਨਾਂ ਨੂੰ ਦੇਖ ਕੇ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਚੱਲ ਰਹੀਆਂ।
ਚਲੋ, ਉਹ ਜਦੋਂ ਪਿਓ ਨਾਲ ਇੰਨਾ ਕੁਝ ਹੋ ਜਾਂਦਾ, ਦੋ ਤਿੰਨ ਵਾਰ ਇਹ ਚੀਜ਼ਾਂ ਹੋ ਜਾਂਦੀਆਂ, ਪੁੱਤ ਨਾਲ ਵੀ ਹੋ ਜਾਂਦੀਆਂ, ਉਹ ਵਿਚਾਰੇ ਉਸ ਤੋਂ ਬਾਅਦ ਆਪਣੇ ਆਪ ਨੂੰ ਸਾਂਭਣ ਜੋਗੇ ਰਹਿੰਦੇ ਆ? ਕਿਸੇ ਮਜਬੂਰੀ ਕਰਕੇ ਉਹ ਇਕੱਠੇ ਭਾਵੇਂ ਫੇਰ ਹੋ ਜਾਣਗੇ, ਪਰ ਦਿਲ 'ਚ ਕੀ ਰਹੂਗਾ? ਦਿਲ 'ਚ ਕਦੀ ਵੀ ਐਸੇ ਬੱਚੇ ਲਈ, ਐਸੀ ਕੁੜੀ ਲਈ, ਐਸੀ ਭੈਣ ਲਈ ਇੱਜ਼ਤ ਦੁਬਾਰਾ ਨਾ ਲੈ ਕੇ ਆਓ, ਕਿਉਂਕਿ ਉਹਨੂੰ ਆਦਤ ਪੈ ਚੁੱਕੀ ਹੈ ਸਭ ਗਲਤ ਕਰਨ ਦੀ, ਔਰ ਉਹ ਕਰਦੀ ਰਹੂਗੀ ਮੇਰੇ ਹਿਸਾਬ ਨਾਲ, ਮੈਂ ਜੋ ਕਹਿਣਾ। ਕਿਉਂਕਿ ਅੰਦਾਜ਼ਾ ਲਾ ਲਓ, ਇਦਾਂ ਦੇ ਕਈ ਕੇਸ ਨੇ ਜਿਹੜੇ ਮੈਂ ਦੱਸਦਾ, ਪਰ ਬੰਦਾ ਇਹ ਸੋਚ ਲੈਂਦਾ ਕੋਈ ਗੱਲ ਨਹੀਂ, ਚਲੋ ਛੱਡ ਲਓ, ਭੁੱਲ ਕੇ ਐਂ ਕਰ ਲਈਏ। ਪਰ ਇਹ ਨਹੀਂ ਹਟਦੀਆਂ ਇਹਨਾਂ ਨੂੰ, ਕਿਉਂਕਿ ਬਾਰ-ਬਾਰ ਇਹਨੂੰ ਲੱਗਦਾ ਵੀ ਸ਼ਰਮ ਤਾਂ ਵੇਚ ਖਾਧੀ ਹੁੰਦੀ ਇਹਨਾਂ ਨੇ। ਉਹ ਚੀਜ਼ਾਂ ਆਪਾਂ ਸਮਝਦੇ ਨਹੀਂ। ਇੱਕ ਪਾਸੇ ਤਾਂ ਆਪਾਂ ਜਿਹੜੀ ਲਾਈਨ ਨੂੰ ਕੰਜਰਖਾਨਾ ਕਹਿੰਦੇ ਆ, ਉਹ ਜਾਣਦੇ ਹੋਏ ਵੀ ਪਿਓ ਵਿਚਾਰਾ ਹੱਥ ਜੋੜ ਕੇ ਸਟੇਜ ਤੇ ਬੈਠਾ ਰੋਂਦਾ ਆ ਤੇ ਮਾਂ ਉਹਨੂੰ ਸਾਂਭਦੀ ਆ, ਤੇ ਦੂਜੇ ਪਾਸੇ ਇੱਕ ਸੋਸ਼ਲ ਮੀਡੀਆ ਤੇ ਇੱਕ ਝੂਠ ਬੋਲ ਕੇ ਕੋਈ ਆਉਂਦੀ ਹੈ, ਉਹ ਕਿੱਡੀਆਂ ਕਿੱਡੀਆਂ ਗੱਲਾਂ ਕਰਦੀ ਹੈ, ਬਿਲਡਰ ਗਰਲ ਬਣਦੀ ਹੈ। ਆਪਾਂ ਕਹਿੰਦੇ ਬਿਲਡ ਕਰਦੀ ਆ ਕੁੜੀ, ਦੁਨੀਆ ਦੀ ਪਹਿਲੀ ਹੈ। ਉਹ ਮੁੜ ਕੇ ਆਪਣਾ ਕੀ ਕੰਮ ਕਰਦੀ? ਹਰ ਵਾਰ ਉਹਦਾ ਕੈਮਰਾ ਹੁਣ ਪਿੱਛੋਂ ਸ਼ੁਰੂ ਹੁੰਦਾ। ਕਿੰਨੇ ਲੋਕ ਉਹਦੇ ਬਾਰੇ ਬੋਲ ਚੁੱਕੇ। ਉਹ ਪਿਓ ਨੂੰ ਇੰਨੀ ਲਤ ਲੱਗ ਗਈ, ਉਹ ਪਿਓ ਆਪ ਲੈ ਲੈ ਫਿਰਦਾ, ਨਹੀਂ ਫਿਰਦਾ ਤਾਂ ਕਹੋ। ਇਹਨਾਂ ਚੀਜ਼ਾਂ ਦਾ ਅਸਰ ਸਾਡੇ ਜਵਾਕਾਂ ਤੇ ਪੈਂਦਾ। ਇਹਨਾਂ ਚੀਜ਼ਾਂ ਤੇ ਕੰਟਰੋਲ ਹੋਣਾ ਚਾਹੀਦਾ, ਸਾਨੂੰ ਕਰਨਾ ਚਾਹੀਦਾ। ਨਾ ਦਿਖਾਈਏ, ਨਾ ਦੇਖਣ ਦਈਏ, ਉਹਨਾਂ ਦੀ ਬਦਖੋਈ ਕਰੀਏ, ਨਾ ਕਿ ਉਹਨਾਂ ਨੂੰ ਲਾਈਕ ਕਰ ਕਰਕੇ ਕਿਸੇ ਮੇਲਿਆਂ 'ਚ ਬੁਲਾ ਬੁਲਾ ਕੇ ਉਹਨਾਂ ਦੇ ਹਾਰ ਪਾ ਪਾ ਕੇ ਉਹਨਾਂ ਨੂੰ ਸਨਮਾਨ ਕਰੀਏ, ਦਰਸ਼ਨ ਕਰੋ ਕੁੜੀ ਦੇ, ਇਹ ਕਹੀਏ। ਇਹ ਚੀਜ਼ਾਂ ਤੋਂ ਸ਼ਰਮ ਕਰੋ। ਜਦੋਂ ਮੇਲਿਆਂ ਵਿੱਚ ਤੁਹਾਨੂੰ ਇਦਾਂ ਦੀਆਂ ਚੀਜ਼ਾਂ ਨੂੰ ਦੇਖ ਕੇ ਜਵਾਕ ਗਲਤ ਪਾਸੇ ਜਾਣਗੇ, ਨਾ ਕਿ ਸਿੱਧੇ ਪਾਸੇ। ਹੁਣ ਜਿਹੜੀ ਇਹ ਪਹਿਲਾਂ ਸਿੰਗਰ ਬੀਬੀ ਆ, ਇਹਦੇ ਬਾਰੇ ਮੈਂ ਇਹ ਗੱਲ ਕਿਉਂ ਬੋਲੀ? ਕਿਉਂਕਿ ਜੇ ਮੈਂ ਕਿਸੇ ਨਾਲ ਪਰਸਨਲੀ ਨਾ ਮਿਲਾਂ ਜਾਂ ਗੱਲ ਨਾ ਕਰਾਂ ਤਾਂ ਮੈਂ ਨਹੀਂ ਕਰਦਾ। ਹੋ ਸਕਦਾ ਉਹਦੇ ਤੱਕ ਨਾ ਗੱਲ ਗਈ ਹੋਵੇ, ਉਹਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਨਾਲ ਮੈਂ ਗੱਲ ਕਰ ਚੁੱਕਾ। ਪਹਿਲਾਂ ਇਹਨਾਂ ਨੇ ਹਾਂ ਕੀਤੀ ਸਾਨੂੰ ਕਿਸੇ ਪ੍ਰੋਜੈਕਟ ਨੂੰ, ਸਾਡਾ ਗਾਣਾ ਇਹਨਾਂ ਨੂੰ ਪਸੰਦ ਆਇਆ, ਜਬ ਦਰਦ ਸੁਨਾਨੇ ਹਮ ਬੈਠੇ, ਕੁਛ ਆਂਸੂ ਔਰ ਕੁਛ ਗਮ ਬੈਠੇ। ਜਦੋਂ ਇਹਨਾਂ ਨੂੰ ਪਤਾ ਲੱਗਾ ਇਸ ਟੀਮ ਦੇ ਪਿੱਛੇ ਕੌਣ ਹੈ, ਸੱਚ ਬੋਲਣ ਵਾਲਾ ਬੰਦਾ ਆ, ਲੋਕਾਂ ਬਾਰੇ, ਲੋਕਾਂ ਦੇ ਪਰਦੇ ਖੋਲ੍ਹਣ ਵਾਲਾ, ਸੱਚੀ ਗੱਲ ਕਰਨ ਵਾਲਾ ਬੰਦਾ, ਉਹ ਕਹਿੰਦੇ ਨਾ ਸਾਨੂੰ ਤਾਂ ਸਾਡੇ ਵਰਗੇ ਕੰਜਰ ਚਾਹੀਦੇ ਆ, ਹਨਾ, ਐਦਾਂ ਦਾ ਬੰਦਾ ਥੋੜ੍ਹੀ ਚਾਹੀਦਾ। ਜ਼ਿੰਦਗੀ 'ਚ ਮੈਂ ਕੁਛ ਵੀ ਕੀਤਾ ਹੋਵੇ, ਦਾਰੂ ਪੀਤੀ ਹੋਵੇ, ਕੁਛ ਕੀਤਾ, ਪਰ ਪਰਸਨਲ ਕਿਸੇ ਨਾਲ ਰਿਸ਼ਤੇ ਨਹੀਂ ਗਲਤ ਬਣਾਏ, ਠੀਕ ਹੈ। ਪੰਜਾਬ ਦੇ ਇੱਕ ਬਹੁਤ ਬੜੇ ਐਕਟਰ ਨੇ ਇਹ ਗੱਲ ਕਿਸੇ ਦੂਜੇ ਐਕਟਰ ਨੂੰ ਕਹਿ ਦਿੱਤੀ ਸੀ ਕਿ ਅਸੀਂ ਰਾਜਵੀਰ ਬਾਵੇ ਵਰਗੇ ਨਹੀਂ, ਸਾਰਿਆਂ ਨੂੰ ਭੈਣ ਬਣਾ ਲਈਏ। ਮੈਂ ਇਦਾਂ ਦਾ ਰਿਹਾ, ਮੇਰੇ ਕਿਰਦਾਰ ਤੇ ਉਂਗਲੀ ਉਠਾਉਣ ਵਾਲੇ ਜਾਂ ਕੋਈ ਉਹ ਬੰਦੇ ਸੋਚ ਕੇ ਗੱਲ ਕਰਨ। ਜੇ ਮੈਂ ਸਭ ਕੁਝ ਭੁੱਲ ਕੇ ਸ਼ਾਂਤ ਰਹਿ ਕੇ ਤੁਹਾਡੀਆਂ ਗੱਲਾਂ ਸੁਣ ਲੈਣਾ, ਤੁਹਾਨੂੰ ਗਲਤ ਜਵਾਬ ਨਹੀਂ ਦਿੰਦਾ, ਇਹਦਾ ਮਤਲਬ ਇਹ ਨਹੀਂ ਕਿ ਮੈਂ ਹਥਿਆਰ ਚਲਾਉਣੇ ਭੁੱਲ ਗਿਆ। ਚਲਾਉਣੇ ਮੈਨੂੰ ਅੱਜ ਵੀ ਆਉਂਦੇ ਆ, ਬੋਲਣਾ ਮੈਨੂੰ ਗਾਲਾਂ ਕੱਢਣੀਆਂ ਤੁਹਾਤੋਂ ਵਧੀਆ ਆਉਂਦੀਆਂ, ਪਰ ਕਿਸੇ ਗੱਲ ਨੂੰ ਚੁੱਪ ਐ। ਵਕਤ ਆਏ ਤੇ ਸਾਰੀਆਂ ਗੱਲਾਂ ਦੇ ਸਭ ਦੇ ਜਵਾਬ ਦੇ ਦੂੰਗਾ। ਜਿਹੜੇ ਗਲਤ ਕਮੈਂਟ ਪਾਉਂਦੇ ਉਹਨਾਂ ਦੇ ਜਵਾਬ ਵੀ ਮਿਲ ਜਾਣਗੇ। ਤੂੰ ਤੇਰੀ ਮਾਂ ਦੇ ਮਰੇ ਤੇ ਕਿਉਂ ਨਹੀਂ ਆਇਆ, ਤੇਰੇ ਘਰ ਵਾਲੀ ਨੇ ਤੈਨੂੰ ਕਿਉਂ ਛੱਡਤਾ, ਉਹਨਾਂ ਦੇ ਜਵਾਬ ਵੀ ਜਲਦੀ ਦਊਂਗਾ। ਮਿਹਰਬਾਨੀ, ਸ਼ੁਕਰੀਆ। ਇਦਾਂ ਦੀਆਂ ਕੁੜੀਆਂ ਮੈਂ ਨਹੀਂ ਚਾਹੁੰਦਾ ਕਿ ਆਪਣੇ ਦੁਸ਼ਮਣਾਂ ਦੇ ਘਰ ਵੀ ਜੰਮਣ। ਮਿਹਰਬਾਨੀ, ਸ਼ੁਕਰੀਆ।